ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਆਏਗਾ ਉਹਦੀ ਰੱਖ ਲਿਓ ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਕੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ ਤੇ ਪਲੀਜ਼ ਇਸ ਨੂੰ ਧਿਆਨ ਕਰ ਲਓ ਧੰਨਵਾਦ ਜੀ ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੀਮਸ ਮਤਾ ਕਰੇ ਡਾਕਟਰ ਮਨਮੋਨ ਸਿੰਘ ਦੀ ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਗੇ ਉਹ ਰੱਖ ਲਿਓ ਕਿ ਉਹਨਾਂ ਨੂੰ ਯੂਨੀਮਸ ਮਤਾ ਕਰਕੇ ਸੈਂਟਰ ਨੂੰ ਕੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਿਵਾਜਿਆ ਜਾਏ ਪਲੀਜ਼ ਇਸ ਨੂੰ ਧਿਆਨ ਕਰ ਦਿਓ ਧੰਨਵਾਦ ਜੀ ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੀਮਸ ਮਤਾ ਕਰੇ ਡਾਕਟਰ ਮਨਮੋਨ ਸਿੰਘ ਜਿੰਨਾ ਬਾਰੇ ਤੁਸੀਂ ਸਾਰੀ ਜਾਣ ਕੇ ਆਏ ਉਹ ਰੱਖ ਲਿਓ ਕਿ ਉਹਨਾਂ ਨੂੰ ਯੂਨੀਮਸ ਪਤਾ ਕਰਕੇ ਸੈਂਟਰ ਨੂੰ ਕੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ ਪਲੀਜ਼ ਇਸ ਨੂੰ ਧਿਆਨ ਕਰ ਲਿਓ ਧੰਨਵਾਦ ਜੀ